ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਤੁਹਾਨੂੰ ਜਿਹੜਾ ਵੀ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਹਜੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ। ਬਾਕੀ ਜੇ ਤੁਸੀਂ ਕੋਈ ਵੀ ਸੂਟ ਰੈਡੀ ਕਰਵਾਉਣਾ ਹੋਵੇ, ਆਪਣੇ ਕੋਲੋਂ ਕਰਵਾ ਸਕਦੇ ਹੋ। ਤੁਸੀਂ ਸੂਟ ਆਪਣੇ ਜਿਹੜੇ ਵਰਕ ਵਾਲੇ ਦੇਖ ਸਕਦੇ ਹੋ। ਫਸਟ ਆਪਾਂ ਇਹ ਜਾਮ ਕਾਟਨ ਤੇ ਸੂਟ ਰੈਡੀ ਕੀਤਾ ਆ। ਬਹੁਤ ਸੋਹਣਾ ਮਸ਼ੀਨ ਵਰਕ ਦਾ, ਬਾਜੂ, ਬਾਟਮ ਤੇ, ਘੇਰੇ ਤੇ ਤੇ ਨੈਕ ਤੇ ਕੰਮ ਕੀਤਾ। ਇਹ ਡਿਜ਼ਾਈਨ ਤੁਸੀਂ ਕਿਸੇ ਵੀ ਕਲਰ 'ਚ ਕਸਟਮਾਈਜ਼ ਕਰਾਉਣਾ, ਕਰਵਾ ਸਕਦੇ ਹੋ। ਨੈਕਸਟ ਆਹ ਵਾਲੇ ਡਿਜ਼ਾਈਨ ਬਹੁਤ ਸੋਹਣੇ ਆ। ਪਿਓਰ ਕੈਮਰਿਕ ਕਾਟਨ ਦਾ ਫੈਬਰਿਕ ਰਹੇਗਾ। ਮਸ਼ੀਨ ਵਰਕ ਦਾ ਬਹੁਤ ਸੋਹਣਾ ਕੰਮ ਕੀਤਾ ਹੋਇਆ ਆ। ਅਗਰ ਤੁਸੀਂ ਇਹ ਸੂਟ ਕਿਸੇ ਵੀ ਕਲਰ 'ਚ, ਫੈਬਰਿਕ 'ਚ ਜਾਂ ਕਿਸੇ ਵੀ ਕਲਰ 'ਚ ਜਾਂ ਫੈਬਰਿਕ 'ਚ ਰੈਡੀ ਕਰਵਾਉਣਾ ਆ, ਤਾਂ ਤੁਸੀਂ ਵਰਕ ਕਰਵਾ ਸਕਦੇ ਹੋ। ਬਾਜੂ ਤੇ ਵੀ ਦੇਖੋ ਬਹੁਤ ਸੋਹਣਾ ਵਰਕ ਕੀਤਾ, ਨੇੜੇ ਤੋਂ ਚੈੱਕ ਕਰੋ, ਕਲਰ ਕੰਟਰਾਸਟ ਬਹੁਤ ਸੋਹਣੇ ਲਾਏ ਹੋਏ ਆ। ਬਾਕੀ ਇਹ ਵਾਲੇ ਜਿਹੜੇ ਕਲਰ ਆ ਆਪਣਾ ਤੁਹਾਨੂੰ ਦਿਖਾ ਰਹੇ ਆ, ਅਵੇਲੇਬਲ। ਅਗਰ ਤੁਸੀਂ ਇਹ ਬਾਈ ਕਰਨੇ ਆ ਤਾਂ ਤੁਹਾਨੂੰ ਮਿਲ ਜਾਣਗੇ। ਅਗਰ ਤੁਸੀਂ ਕੋਈ ਵੀ ਰੈਡੀ ਕਰਵਾਉਣਾ ਕਿਸੇ ਵੀ ਫੈਬਰਿਕ ਦੇ ਵਿੱਚ ਜਾਂ ਕਿਸੇ ਵੀ ਕਲਰ ਦੇ ਵਿੱਚ ਰੈਡੀ ਕਰਵਾਉਣਾ ਆ, ਤਾਂ ਤੁਸੀਂ ਆਪਣੇ ਕੋਲ ਰੈਡੀ ਕਰਵਾ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਜਿਹੜੀਆਂ ਭੈਣਾਂ ਇੰਟਰਸਟਿਡ ਆ ਸੂਟ ਬਾਏ ਕਰਨ 'ਚ, ਰੈਡੀ ਕਰਵਾਉਣ 'ਚ, ਕੁਛ ਵਰਕ ਕਰਵਾਉਣਾ ਲਾਈਕ ਕਰਦੀਆਂ, ਤਾਂ ਉਹ ਆਪਣੇ ਨਾਲ ਕੰਟੈਕਟ ਤੁਸੀਂ ਕਰ ਸਕਦੇ ਹੋ। ਨੈਕਸਟ ਆਹ ਵਾਲਾ ਡਿਜ਼ਾਈਨ, ਅਗਰ ਤੁਸੀਂ ਇਹ ਵਾਲਾ ਵੀ ਬਣਵਾਉਣਾ ਚਾਹੁੰਦੇ, ਇਹਨੂੰ ਆਪਾਂ ਚੇਂਜ ਕਰਕੇ ਥੋੜ੍ਹਾ ਜਿਹਾ ਬਣਵਾ ਦੇਵਾਂਗੇ। ਅਗਰ ਇਹ ਬਣਵਾਉਣਾ, ਇੱਦਾਂ ਵੀ ਕੁਛ ਬਣਵਾ ਸਕਦੇ ਹੋ। ਨੈਕਸਟ ਆ ਬਹੁਤ ਸੋਹਣੇ ਪ੍ਰਿੰਟ ਸੂਟ ਆ ਗਏ ਜੀ, ਲੈਸ਼ਿਸ ਵਗੈਰਾ ਲੱਗੀਆਂ ਹੋਈਆਂ ਆ, ਬਹੁਤ ਸੋਹਣੇ ਆ। ਨੈਕਸਟ ਪਿਓਰ ਰਿਓਨ ਕਾਟਨ ਦੇ ਆ ਗਏ ਆ। ਪਿਓਰ ਜਾਮ ਕਾਟਨ ਦਾ ਹੋਏਗਾ, ਇਹਦਾ ਫੈਬਰਿਕ ਜੋਰਜੱਟ ਹੋਏਗਾ। ਨੈਕਸਟ ਆ ਸ਼ਿਮਰ 'ਚ ਹੋਏਗਾ। ਨੈਕਸਟ ਆ ਮਸਲੀਨ ਕਾਟਨ ਦੇ ਸੂਟ ਆ ਗਏ ਜੀ, ਬਹੁਤ ਸੋਹਣੇ ਮਸਲੀਨ ਕਾਟਨ ਦੇ ਦੁਪੱਟੇ ਚੈੱਕ ਕਰੋ, ਦੁਪੱਟੇ ਵੀ ਬਹੁਤ ਸੋਹਣੇ ਆ, ਪ੍ਰਿੰਟਡ ਸੂਟ ਹੋਣਗੇ। ਠੀਕ ਹੈ ਜੀ, ਬਹੁਤ ਸੋਹਣੇ ਸੋਹਣੇ ਆ ਜੀ, ਚੈੱਕ ਕਰੀ ਚੱਲੋ। ਬਹੁਤ ਸੋਹਣੇ ਸੋਬਰ ਜਿਹੇ ਸਿੰਪਲ ਜਿਹੇ ਸੂਟ ਹੋਣਗੇ, ਸਰਦਾਰੀ ਸੂਟ ਹੋਣਗੇ। ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ ਕਲਰ, ਰੰਗ, ਡਿਜ਼ਾਈਨ ਤੁਸੀਂ ਸਿਲੈਕਟ ਕਰੀ ਚੱਲੋ। ਬਹੁਤ ਸੋਹਣੇ ਸੋਹਣੇ ਸੂਟ ਆ, ਗਰਲਿਸ਼ ਜਿਹੀ ਲੁੱਕ ਵਾਲੇ ਆ, ਡਿਫਰੈਂਟ ਜਿਹੀ ਚੀਜ਼ ਲੈ ਕੇ ਆਏ ਆ। ਨੈਕਸਟ ਆ ਬਹੁਤ ਸੋਹਣੇ ਪੇਂਟ ਵਰਕ ਵਾਲੇ ਆ ਗਏ ਜੀ। ਨੈਕਸਟ ਆ ਵਾਲੀ ਬਾਟਮ ਜਿਹੜੀ, ਇਹਦਾ ਤਾਂ ਬਹੁਤ ਹੀ ਅੱਜ ਕੱਲ੍ਹ ਟ੍ਰੈਂਡ ਚੱਲ ਰਿਹਾ ਆ, ਬਹੁਤ ਹੀ ਟ੍ਰੈਂਡਿੰਗ 'ਚ ਚੱਲ ਰਹੀ ਹੈ। ਆਪਾਂ ਪਹਿਲਾਂ ਡੇਲੀ ਵੀਡੀਓ ਪਾਈ ਦੀ ਹੈ, ਕੋਈ ਚੁੰਨੀਆਂ ਨਾਲੇ ਸੂਟ ਪਾਈ ਦੇ, ਕੋਈ ਵਿਦਆਊਟ ਚੁੰਨੀ ਪਾਈ ਦੇ ਆ। ਨੈਕਸਟ ਆਹ ਬਹੁਤ ਸੋਹਣਾ ਨੈਕ ਵਰਕ ਵਾਲਾ ਸੂਟ ਕਾਟਨ ਦਾ, ਫੈਬਰਿਕ ਚੈੱਕ ਕਰੋ, ਬਹੁਤ ਵਧੀਆ। ਨੈਕਸਟ ਆ ਨੈਚੁਰਲ ਕਰੇਪ ਦੇ ਵਿੱਚ ਹੋਏਗਾ, ਜਿਹਨਾਂ ਚਿਨੌਨ ਦਾ ਦੁਪੱਟਾ ਰਹੇਗਾ। ਇਹਦੇ ਬਾਜੂ, ਬਾਟਮ ਦੋਨਾਂ ਤੇ ਵਰਕ ਹੋਏਗਾ। ਸ਼ਰਟ ਦੇਖੋ, ਹੈਵੀ ਵਰਕ ਕੀਤੀ ਹੋਈ। ਨੈਕਸਟ ਆ ਵਾਲੇ print suit pure cambric cotton ਦੇ ਵਿੱਚ ਹੋਣਗੇ, ਜਿਨ੍ਹਾਂ ਨਾਲ ਟਾਈ ਐਂਡ ਡਾਈ ਦਾ ਦੁਪੱਟਾ ਰਹੇਗਾ। ਆਲ ਓਵਰ ਸੂਟ ਰਹੇਗਾ ਫੁੱਲਾਂ ਵਾਲੇ, ਬਹੁਤ ਹੀ ਸੋਹਣੇ ਸੋਹਣੇ ਸੂਟ ਆ ਜੀ। ਚੈੱਕ ਕਰੋ, ਪ੍ਰਿੰਟ ਜਿਹੜੇ ਬਹੁਤ ਹੀ ਸੋਹਣੇ ਆ।
ਨੈਕਸਟ ਆਹ ਵਾਲੇ ਕਾਟਨ ਦੇ ਵਿੱਚ ਹੋਣਗੇ, ਬਾਟਮ ਵਰਕ ਵਾਲੇ ਹੋਣਗੇ ਇਹ। ਬਾਟਮ ਨਾਲ ਕੰਟਰਾਸਟ ਪਲੇਨ ਹੋਏਗੀ, ਉੱਤੇ ਵਰਕ ਕੀਤਾ ਹੋਏਗਾ, ਠੀਕ ਹੈ। ਨੈਕ ਤੇ ਵੀ ਵਰਕ ਕੀਤਾ ਹੋਏਗਾ। ਇਹਨਾਂ ਵਿੱਚੋਂ ਕੋਈ ਪਸੰਦ ਆਉਂਦਾ, ਇਹ ਵੀ ਸਿਲੈਕਟ ਕਰ ਸਕਦੇ ਹੋ। ਨੈਕਸਟ ਆ ਵੀ ਬਾਟਮ ਵਰਕ ਵਾਲੇ ਆ ਗਏ ਜੀ। ਚੁੰਨੀਆਂ ਬਹੁਤ ਸੋਹਣੀਆਂ ਟਾਈ ਐਂਡ ਡਾਈ ਦੀਆਂ, ਇਹਨਾਂ ਨਾਲ ਵੀ ਪ੍ਰਿੰਟ ਸ਼ਰਟ ਰਹੇਗੀ ਸੇਮ, ਠੀਕ ਹੈ ਜੀ। ਇਹਨਾਂ ਦੇ ਵੀ ਬਾਟਮ ਤੇ ਵਰਕ ਕੀਤਾ ਹੋਏਗਾ। ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਾਈਡ ਤੇ ਕਰੀ ਚੱਲੋ, ਸਕਰੀਨਸ਼ਾਟ ਲੈ ਕੇ ਆਪਣਾ ਜਿਹੜਾ ਸੂਟ ਆ ਬੁੱਕ ਕਰਵਾਈ ਚੱਲੋ। ਬਾਕੀ ਵੀਡੀਓ ਨੂੰ ਜਿਹੜੀ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ, ਠੀਕ ਹੈ। ਜਿਹੜੀਆਂ ਭੈਣਾਂ ਵੀ ਸੂਟ ਬਾਏ ਕਰਨਾ ਚਾਹੁੰਦੀਆਂ, ਆਪਾਂ ਡੇਲੀ ਨਵੀਂ ਤੋਂ ਨਵੀਂ ਕਲੈਕਸ਼ਨ ਪਾਈ ਦੀ, ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਨ੍ਹਾਂ ਨੇ ਅਜੇ ਨਹੀਂ ਕੀਤਾ ਸਬਸਕ੍ਰਾਈਬ। ਡੇਲੀ ਆਪਾਂ ਮਾਰਨਿੰਗ ਟਾਈਮ ਵੀਡੀਓ ਪਾਈ ਦੀ ਹੈ, ਡੇਲੀ ਵਾਚ ਕਰਿਆ ਕਰੋ, ਦੇਖਿਆ ਕਰੋ, ਪੂਰੀ ਵੀਡੀਓ ਸਕਿੱਪ ਨਾ ਕਰਿਆ ਕਰੋ। ਡੇਲੀ ਵੀਡੀਓ ਵਿੱਚ ਨਵੇਂ ਤੋਂ ਨਵੇਂ ਡਿਜ਼ਾਈਨ ਹੁੰਦੇ ਆ ਜੀ, ਡਿਫਰੈਂਟ ਜਿਹੇ ਡਿਜ਼ਾਈਨ ਹੁੰਦੇ ਆ ਆਪਣੇ ਨਵੇਂ ਤੋਂ ਨਵੇਂ। ਪ੍ਰਾਈਸ ਆਪਣਾ ਬਹੁਤ ਹੀ ਰੀਜ਼ਨੇਬਲ ਹੁੰਦਾ ਜੀ। ਨੈਕਸਟ ਆ ਪਿਓਰ ਕਾਟਨ ਦੇ ਸੂਟ ਆ ਜੀ, ਇਹ ਨੈਕ ਵਰਕ ਵਾਲੇ ਆ, ਬਹੁਤ ਸੋਹਣੇ, ਸਾਰੇ ਪਿਓਰ ਪਿਓਰ ਕਾਟਨ ਦੇ ਹੀ ਚੱਲ ਰਹੇ ਆ ਹੁਣ ਸੂਟ। ਚੈੱਕ ਕਰੀ ਚੱਲੋ, ਬਹੁਤ ਸੋਹਣੇ ਸੋਹਣੇ ਸੂਟ ਆਈ ਜਾਂਦੇ ਆ ਜੀ। ਸਾਰਿਆਂ ਦੇ ਨੈਕ ਤੇ ਵਰਕ ਕੀਤਾ ਹੋਏਗਾ, ਡਿਫਰੈਂਟ ਜਿਹਾ ਵਰਕ ਸਭ ਤੇ ਕੀਤਾ ਹੋਏਗਾ ਅਲੱਗ-ਅਲੱਗ। ਜਿਹੜਾ ਵੀ ਤੁਹਾਨੂੰ ਵਰਕ ਕਲਰ ਪਸੰਦ ਆਉਂਦਾ, ਸਿਲੈਕਟ ਕਰੀ ਚੱਲੋ ਜੀ। ਨੈਕਸਟ ਲਾਸਟ ਆ ਜੈਪੁਰੀ ਸਟਾਈਲ, ਬਹੁਤ ਸੋਹਣੇ ਸੂਟ ਹੈ ਜੀ। ਅਗਰ ਤੁਹਾਨੂੰ ਇਹ ਬਾਏ ਕਰਨਾ ਚਾਹੁੰਦੇ, ਤੁਸੀਂ ਇਹ ਵੀ ਕਰ ਸਕਦੇ ਹੋ। ਬਾਕੀ ਜੀ ਅੱਜ ਦੀ ਕਲੈਕਸ਼ਨ ਵਿੱਚ ਇਹ ਸੂਟ, ਉਮੀਦ ਹੈ ਤੁਹਾਨੂੰ ਪਸੰਦ ਆਏ ਹੋਣਗੇ। Thank.